ਅੱਖਾਂ ਵੀ ਮੱਚਦੀਆਂ ਹੋਰ ਤਰ੍ਹਾਂ, ਤੇ ਬੱਚਿਆਂ ਤੇ ਇਸ ਧੂਏ ਨਾਲ ਕਿੰਨਾ ਕੁ ਅਸਰ ਪੈ ਰਿਹਾ ਤੇ ਕਿਹੜੀਆਂ-ਕਿਹੜੀਆਂ ਬਿਮਾਰੀਆਂ ਲੱਗਦੀਆਂ?
ਅੱਜ ਕੱਲ੍ਹ ਸਾਰੇ ਗੈਸ ਚੈਂਬਰ ਹੀ ਬਣਾ ਰੱਖਿਆ ਪੂਰੇ ਪੰਜਾਬ ਨੂੰ ਸਟਬਲ ਬਰਨਿੰਗ ਨੇ। ਉਹਦੇ ਕਰਕੇ ਜੋ ਜ਼ਹਿਰੀਲੀ ਗੈਸਾਂ ਨਿਕਲਦੀਆਂ, ਜਿਵੇਂ ਕਿ ਕਾਰਬਨ ਡਾਈਆਕਸਾਈਡ ਹੈ, ਕਾਰਬਨ ਮੋਨੋਆਕਸਾਈਡ ਹੈ, ਮੀਥੇਨ ਹੈ, ਨਾਈਟਰਸ ਆਕਸਾਈਡ ਹੈ, ਇਹ ਸਾਰੀ ਗੈਸਾਂ ਇੰਨੀ ਕੁ ਜ਼ਹਿਰੀਲੀ ਨੇ ਕਿ ਜੇ ਬਾਡੀ ਦੇ ਕਿਸੇ ਪਾਰਟ ਨੂੰ ਟੱਚ ਕਰ ਜਾਂਦੀਆਂ ਨੇ ਜਾਂ ਸਰੀਰ ਦੇ ਅੰਦਰ ਚਲੀ ਜਾਂਦੀਆਂ, ਤਾਂ ਉਹਦਾ ਜੋ ਵੀ ਸਾਈਡ ਇਫੈਕਟਸ ਆਉਂਦੇ, ਆਪਾਂ ਇਹਦਾ ਅੰਦਾਜ਼ਾ ਵੀ ਆਮ ਬੰਦਾ ਨਹੀਂ ਲਗਾ ਸਕਦਾ। ਅਸਥਮਾ ਹੋਣ ਦੇ ਚਾਂਸਿਸ ਬਹੁਤ ਜ਼ਿਆਦਾ ਇਹਦੇ ਨਾਲ ਵੱਧ ਜਾਂਦੇ ਨੇ। ਜਦੋਂ ਪਰਾਲੀ ਦਾ ਧੂੰਆਂ, ਜਿਹਨੂੰ ਸਮੋਕ ਕਹਿ ਰਹੇ ਹੈ, ਇਹ ਜਦੋਂ ਅੰਦਰ ਜਾਂਦੀਆਂ ਨੇ ਤਾਂ ਇੱਕਦਮ ਬਹੁਤ ਹੀ ਮਾੜਾ ਫੇਫੜਿਆਂ 'ਤੇ ਅਟੈਕ ਕਰਦੀਆਂ ਨੇ। ਇਸ ਕਰਕੇ ਅਸਥਮਾ ਦਾ, ਦਮੇ ਦਾ ਅਟੈਕ ਹੋਣ ਦੇ ਚਾਂਸਿਸ ਆਮ ਬੰਦੇ ਦੇ ਵਿੱਚ ਵੀ ਆਮ ਦਿਨਾਂ ਨਾਲੋਂ ਬਹੁਤ ਗੁਣਾ ਵੱਧ ਜਾਂਦੇ ਨੇ। ਸਕਿੰਨ ਦੀ ਐਲਰਜੀ ਦੇ, ਚਮੜੀ ਦੀ ਐਲਰਜੀ ਦੇ, ਚਮੜੀ 'ਤੇ ਖਾਰਿਸ਼ ਹੋਣਾ ਹੈ ਨਾ, ਲਾਲ ਦਾਣੇ ਹੋਣਾ, ਇੱਦਾਂ ਦੇ ਕੇਸਿਸ, ਚਮੜੀ ਦੇ ਕੇਸਿਸ ਬਹੁਤ ਵੱਧ ਜਾਂਦੇ ਨੇ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਪਰਾਲੀ ਇੱਕ ਪੰਜਾਬ ਵਿੱਚ ਗੰਭੀਰ ਮੁੱਦਾ ਬਣਿਆ ਹੋਇਆ ਹੈ। ਭਾਵੇਂ ਕਿ ਪੰਜਾਬ ਸਰਕਾਰ ਵੱਲੋਂ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਲਗਾਤਾਰ ਖੇਤਾਂ 'ਚ ਜਾ ਕੇ ਅੱਗ ਵੀ ਬੁਝਾਈ ਜਾਂਦੀ ਹੈ ਤੇ ਕਿਸਾਨਾਂ ਨੂੰ ਜਾਗਰੂਕ ਵੀ ਕੀਤਾ ਜਾਂਦਾ। ਤਕਰੀਬਨ ਜੇ ਆਪਾਂ ਕਹਿ ਦਈਏ ਹਰ ਦਿਨ ਡਿਪਟੀ ਕਮਿਸ਼ਨਰ ਬਠਿੰਡਾ ਤੇ SSP Bathinda ਤੇ ਹੋਰ ਜਿਹੜੇ ਜ਼ਿਲ੍ਹੇ ਦੇ ਪ੍ਰਸ਼ਾਸਨਿਕ ਅਧਿਕਾਰੀ ਆ, ਉਹ ਖੇਤਾਂ ਵਿੱਚ ਤੇ ਨਾਲ ਨਾਲ ਮੰਡੀਆਂ ਵਿੱਚ ਵੀ ਜਾਂਦੇ ਹਨ ਤਾਂ ਕਿ ਜਿਹੜੀ ਪਰਾਲੀ ਨੂੰ ਅੱਗ ਲਾਈ ਜਾਂਦੀ ਹੈ ਉਸ ਨੂੰ ਰੋਕਿਆ ਜਾ ਸਕੇ। ਪਰ ਫਿਰ ਵੀ ਪਰਾਲੀ ਇੱਕ ਗੰਭੀਰ ਮੁੱਦਾ ਬਣਿਆ ਹੋਇਆ ਇਸ ਟਾਈਮ ਪੰਜਾਬ ਵਿੱਚ। ਪੂਰੇ ਆਸ-ਪਾਸ ਦੇ ਇਲਾਕਿਆਂ ਵਿੱਚ ਵੀ ਜੇ ਆਪਾਂ ਕਹਿ ਦਈਏ ਪਰਾਲੀ ਦੇ ਨਾਲ ਧੂੰਆਂ ਤੇ ਮਿੱਟੀ ਇਸ ਤਰ੍ਹਾਂ ਬਹੁਤ ਜ਼ਿਆਦਾ, ਉਸ ਨਾਲ ਬਿਮਾਰੀਆਂ ਵੀ ਆਮ ਲੋਕਾਂ ਨੂੰ, ਖਾਸ ਕਰ ਜਿਹੜੇ ਸਾਹ ਦੀ ਜਾਂ ਦਮੇ ਦੀ ਜਿਸ ਨੂੰ ਪ੍ਰੋਬਲਮ ਆ, ਉਹਨਾਂ ਨੂੰ ਤਾਂ ਉਹਨਾਂ ਵਾਸਤੇ ਬਹੁਤ ਹੀ ਵੱਡੀ ਸਮੱਸਿਆ ਬਣੀ ਹੋਈ ਆ। ਪਰ ਨਾਲ ਹੀ ਜਿਹੜੇ ਛੋਟੇ ਬੱਚਿਆਂ ਨੂੰ ਵੀ ਨਾਲ ਨਾਲ ਜਿਹੜੀਆਂ ਇਸ ਤਰ੍ਹਾਂ ਦੀਆਂ ਬਿਮਾਰੀਆਂ ਬਹੁਤ ਸਾਰੀਆਂ ਲੱਗ ਜਾਂਦੀਆਂ। ਛੋਟੇ ਹੁੰਦੇ ਹੌਲੀ ਹੌਲੀ ਉਹਨਾਂ ਨੇ ਅੱਗੇ ਵਿਕਸਿਤ ਹੋਣਾ ਹੁੰਦਾ, ਪਰ ਇਸ ਤਰ੍ਹਾਂ ਧੂਏ ਦੇ ਨਾਲ ਬੱਚਿਆਂ ਤੇ ਕਿੰਨਾ ਕੁ ਪ੍ਰਭਾਵ ਪੈਂਦਾ, ਸਾਡੇ ਨਾਲ ਡਾਕਟਰ ਰਵੀਕਾਂਤ ਗੁਪਤਾ ਜੀ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਡਾਕਟਰ ਸਾਹਿਬ, ਜਿਵੇਂ ਹੁਣ ਧੂਏ ਦਾ ਜਿਹੜਾ ਚੱਲ ਰਿਹਾ ਸਮਾਂ, ਆਪ ਬਹੁਤ ਸਾਰਾ ਤੁਸੀਂ ਦੇਖਿਆ ਹੀ ਹੋਊਗਾ ਵੀ ਆਸਮਾਨ ਦੇ ਵਿੱਚ ਆਸ-ਪਾਸ ਜਦੋਂ ਨਿਕਲਦੇ ਹਾਂ ਅਸੀਂ, ਅੱਖਾਂ ਵੀ ਮੱਚਦੀਆਂ ਹੋਰ ਤਰ੍ਹਾਂ, ਤੇ ਬੱਚਿਆਂ ਤੇ ਇਸ ਧੂਏ ਨਾਲ ਕਿੰਨਾ ਕੁ ਅਸਰ ਪੈ ਰਿਹਾ ਤੇ ਕਿਹੜੀਆਂ-ਕਿਹੜੀਆਂ ਬਿਮਾਰੀਆਂ ਲੱਗਦੀਆਂ?
ਹਾਂਜੀ, ਫਸਟ ਆਫ ਆਲ ਤਾਂ ਰਿਸ਼ਪਾਲ ਜੀ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ ਮੈਂ ਕਲਿਆਣ TV ਦਾ, ਜੋ ਕਿ ਤੁਸੀਂ ਬਹੁਤ ਹੀ ਅੱਛਾ ਟੋਪਿਕ ਕਵਰ ਕਰਨ ਵਾਸਤੇ ਅੱਜ ਆਏ ਹੋ। ਜਿਹੜਾ ਕਿ ਤੁਹਾਡਾ ਕੁਐਸਚਨ ਹੈ ਕਿ ਸਟਬਲ ਬਰਨਿੰਗ ਜਿਹਨੂੰ ਕਹਿੰਦੇ ਆ, ਪਰਾਲੀ ਦਾ ਧੂੰਆਂ, ਤਾਂ ਉਹਦੇ ਜੋ ਵੀ ਰਿਜ਼ਲਟ ਆ ਰਿਹਾ, ਜੋ ਵੀ ਸਾਈਡ ਇਫੈਕਟਸ ਹੋ ਰਿਹਾ, ਅੱਜ ਉਹਨਾਂ ਦੇ ਰੂਬਰੂ ਮੈਂ ਤੁਹਾਨੂੰ ਕਰਵਾਊਂਗਾ। ਕਿ ਸਭ ਤੋਂ ਪਹਿਲਾਂ ਤਾਂ ਸਟਬਲ ਬਰਨਿੰਗ ਜਿਹੜੀ ਹੈਗੀ ਹੈ, ਇੱਕ ਜੋ ਅੱਜ ਕੱਲ੍ਹ ਸਾਰੇ ਗੈਸ ਚੈਂਬਰ ਹੀ ਬਣਾ ਰੱਖਿਆ ਪੂਰੇ ਪੰਜਾਬ ਨੂੰ ਸਟਬਲ ਬਰਨਿੰਗ ਨੇ।
ਉਹਦੇ ਕਰਕੇ ਜੋ ਜ਼ਹਿਰੀਲੀ ਗੈਸਾਂ ਨਿਕਲਦੀਆਂ, ਜਿਵੇਂ ਕਿ ਕਾਰਬਨ ਡਾਈਆਕਸਾਈਡ ਹੈ, ਕਾਰਬਨ ਮੋਨੋਆਕਸਾਈਡ ਹੈ, ਮੀਥੇਨ ਹੈ, ਨਾਈਟਰਸ ਆਕਸਾਈਡ ਹੈ, ਇਹ ਸਾਰੀ ਗੈਸਾਂ ਇੰਨੀ ਕੁ ਜ਼ਹਿਰੀਲੀ ਨੇ ਕਿ ਜੇ ਬਾਡੀ ਦੇ ਕਿਸੇ ਪਾਰਟ ਨੂੰ ਟੱਚ ਕਰ ਜਾਂਦੀਆਂ ਨੇ ਜਾਂ ਸਰੀਰ ਦੇ ਅੰਦਰ ਚਲੀ ਜਾਂਦੀਆਂ, ਤਾਂ ਉਹਦਾ ਜੋ ਵੀ ਸਾਈਡ ਇਫੈਕਟਸ ਆਉਂਦੇ, ਆਪਾਂ ਇਹਦਾ ਅੰਦਾਜ਼ਾ ਵੀ ਆਮ ਬੰਦਾ ਨਹੀਂ ਲਗਾ ਸਕਦਾ। ਅੱਜ ਮੈਂ ਤੁਹਾਨੂੰ ਥੋੜ੍ਹਾ ਜਿਹਾ ਉਸ 'ਤੇ ਚਾਨਣ ਪਾਉਣ ਦੀ ਕੋਸ਼ਿਸ਼ ਕਰੂੰਗਾ ਕਿ ਨੰਬਰ 1 ਤਾਂ ਅਸਥਮਾ ਹੋਣ ਦੇ ਚਾਂਸਿਸ ਬਹੁਤ ਜ਼ਿਆਦਾ ਇਹਦੇ ਨਾਲ ਵੱਧ ਜਾਂਦੇ ਨੇ। ਜਦੋਂ ਪਰਾਲੀ ਦਾ ਧੂੰਆਂ, ਜਿਹਨੂੰ ਸਮੋਕ ਕਹਿ ਰਹੇ ਹੈ, ਹੈ ਨਾ, ਥੋੜ੍ਹੀ ਫੋਗ ਵੀ ਹੈ ਅਤੇ ਥੋੜ੍ਹੀ ਸਮੋਕ ਵੀ ਹੈ, ਸਮੋਕ ਅਤੇ ਫੋਗ ਨੂੰ ਮਿਲਾ ਕੇ ਸਮੋਗ ਬਣ ਗਈ। ਤਾਂ ਇਹ ਸਮੋਗ ਨਾਲ ਜੋ ਕਾਰਬਨ ਪਾਰਟੀਕਲਸ ਵੀ ਇਨਵਾਇਰਮੈਂਟ 'ਚ ਹੁੰਦੇ ਨੇ, ਮੀਥੇਨ ਗੈਸਿਸ ਹੁੰਦੀਆਂ ਨੇ, ਕਾਰਬਨ ਡਾਈਆਕਸਾਈਡ, ਕਾਰਬਨ ਮੋਨੋਆਕਸਾਈਡ ਹੈ, ਇਹ ਜਦੋਂ ਅੰਦਰ ਜਾਂਦੀਆਂ ਨੇ ਤਾਂ ਇੱਕਦਮ ਬਹੁਤ ਹੀ ਮਾੜਾ ਫੇਫੜਿਆਂ 'ਤੇ ਅਟੈਕ ਕਰਦੀਆਂ ਨੇ, ਜਿਸ ਕਰਕੇ ਅਸਥਮਾ ਦਾ, ਦਮੇ ਦਾ ਅਟੈਕ ਹੋਣ ਦੇ ਚਾਂਸਿਸ ਆਮ ਬੰਦੇ ਦੇ ਵਿੱਚ ਵੀ ਆਮ ਦਿਨਾਂ ਨਾਲੋਂ ਬਹੁਤ ਗੁਣਾ ਵੱਧ ਜਾਂਦੇ ਨੇ। ਸੈਕਿੰਡ ਬਰੋਂਕਾਈਟਸ, ਅਲਰਜਿਕ ਬਰੋਂਕਾਈਟਸ, ਖਾਂਸੀ ਆਉਣਾ ਲਗਾਤਾਰ, ਠੀਕ ਹੈ ਨਾ, ਸੋਰ ਥਰੋਟ, ਗਲੇ ਦਾ ਖਰਾਬ ਹੋਣਾ, ਗਲੇ 'ਚ ਖਾਰਿਸ਼ ਹੋਣਾ, ਨੱਕ ਦੇ ਵਿੱਚ ਅਲਰਜਿਕ ਰਾਈਨਾਈਟਿਸ, ਜਿਵੇਂ ਅਲਰਜੀ ਦੇ ਕੇਸਿਸ, ਨੱਕ ਦੀ ਛਿੱਕਾਂ ਆਉਣਾ, ਵਾਰ ਵਾਰ ਨੱਕ ਨਜ਼ਲਾ ਆਉਣਾ, ਇਹ ਕੇਸਿਸ। ਅੱਖਾਂ ਦੀ ਅਲਰਜੀ ਕੰਜਕਟੀਵਾਈਟਸ ਆਫ ਆਈਜ਼, ਇਹਦੇ ਵਿੱਚ ਕੀ ਹੁੰਦਾ ਕਿ ਅੱਖਾਂ ਦੇ ਵਿੱਚੋਂ ਪਾਣੀ ਆਉਣਾ, ਅੱਖਾਂ ਦੇ ਵਿੱਚੋਂ ਲਾਲੀ ਆਉਣਾ, ਅੱਖਾਂ ਦੇ ਵਿੱਚ ਧੁੰਦਲਾ ਦਿਖਣਾ, ਇੱਦਾਂ ਦੇ ਅੱਖਾਂ ਦੇ ਕੇਸਿਸ ਵੱਧ ਜਾਂਦੇ ਨੇ। ਅਹੀਂ ਸਿਰ ਦੇ ਵਿੱਚ, ਸਕਾਲਪ ਦੇ ਵਿੱਚ ਡਰਮੇਟਾਈਟਸ, ਸਿਰ ਦੇ ਖੁਜਲੀ ਹੋਣਾ, ਵਾਲਾਂ ਦਾ ਵਿੱਚ ਕਾਰਬਨ ਪਾਰਟੀਕਲ ਫਸ ਜਾਂਦੇ ਨੇ, ਵਾਲਾਂ ਦਾ ਝੜਨਾ ਵੱਧ ਜਾਂਦਾ, ਠੀਕ ਹੈ ਨਾ। ਸਕਿੰਨ ਦੀ ਅਲਰਜੀ ਦੇ, ਚਮੜੀ ਦੀ ਅਲਰਜੀ ਦੇ, ਚਮੜੀ 'ਤੇ ਖਾਰਿਸ਼ ਹੋਣਾ, ਹੈ ਨਾ, ਲਾਲ ਦਾਣੇ ਹੋਣਾ, ਇੱਦਾਂ ਦੇ ਕੇਸਿਸ, ਚਮੜੀ ਦੇ ਕੇਸਿਸ ਬਹੁਤ ਵੱਧ ਜਾਂਦੇ ਨੇ। ਈਵਨ ਕਿ ਕੰਨਾਂ ਦੇ ਵਿੱਚ ਵੀ ਧੂੰਆਂ ਚਲਾ ਜਾਂਦਾ, ਕੰਨਾਂ ਦੇ ਵਿੱਚ ਵੀ ਵਾਰ ਵਾਰ ਸਾਡੇ ਕੋਲ ਬੱਚੇ ਆਉਂਦੇ ਵੀ ਕੰਨ 'ਚ ਖਾਰਿਸ਼ ਹੋ ਰਹੀ ਹੈ, ਬੱਚਾ ਵਾਰ ਵਾਰ ਕੰਨ ਨੂੰ ਹੱਥ ਲਾ ਰਿਹਾ। ਤਾਂ ਇਹ ਸਾਰੇ ਬੋਡੀ ਔਰਗਨਸ 'ਤੇ ਹੀ, ਮਤਲਬ ਨੱਕ, ਮੂੰਹ, ਗਲੇ, ਕੰਨ, ਚਮੜੀ ਔਰ ਸਾਹ ਲੈਣ 'ਚ ਦਿੱਕਤ, ਫੇਫੜਿਆਂ ਨੂੰ ਲੈ ਕੇ ਸਾਰੇ ਤਰ੍ਹਾਂ ਦੀ ਦਿੱਕਤਾਂ ਨੇ ਆ ਜਾਂਦੀਆਂ ਨੇ। ਤਾਂ ਮਤਲਬ ਇਹ ਸਾਰੀ ਗੈਸਾਂ ਇੰਨੀ ਕੁ ਸਾਈਡ ਇਫੈਕਟ ਕਰਦੀਆਂ ਨੇ ਕਿ ਇੱਕ ਵਾਰ ਬੱਚਾ ਬਿਮਾਰ ਹੋ ਜੇ ਤਾਂ ਉਸਨੂੰ ਇਲਾਜ ਕਰਨਾ ਵੀ ਸਾਡੇ ਲਈ ਬੜਾ ਗੰਭੀਰ ਮਸਲਾ ਬਣ ਜਾਂਦਾ ਹੈ।
ਇਸ ਸਮੇਂ ਵਿੱਚ ਧੂਏ ਨਾਲ ਜਿਹੜੇ OPD 'ਚ ਕਿੰਨੇ ਕੁ ਕੇਸਾਂ ਦਾ ਵਾਧਾ ਹੋਇਆ ਆਮ ਦਿਨਾਂ ਨਾਲੋਂ?
ਸਾਡੇ ਵੀਰ ਜੀ 20 ਤੋਂ ਲੈ ਕੇ 25% ਕੇਸਾਂ ਦਾ ਪਿਛਲੇ ਹਫਤੇ 10 ਦਿਨ ਜਦੋਂ ਦੀ ਸਟਬਲ ਬਰਨਿੰਗ ਸ਼ੁਰੂ ਹੋਈ ਹੈ, ਸਡਨ ਇਨਕਰੀਜ਼ ਹੋਇਆ, ਜਿਹਦੇ ਵਿੱਚ ਸਾਡੇ ਕੋਲ ਰਲਵੇਂ ਮਿਲਵੇਂ ਸਾਹ ਦੀ ਦਿੱਕਤ ਦੇ, ਖਾਂਸੀ ਦੇ, ਜ਼ੁਕਾਮ ਦੇ, ਨਜ਼ਲੇ ਦੇ, ਸਾਰੇ ਰਲਵੇਂ ਮਿਲਵੇਂ, ਕੁਛ ਵਾਇਰਲ ਇਨਫੈਕਸ਼ਨ ਦੇ, ਜਿਵੇਂ ਸਰਦੀ ਅਜੇ ਸਟਾਰਟਿੰਗ ਫੇਜ਼ 'ਚ ਹੈ, ਵਾਇਰਲ ਇਨਫੈਕਸ਼ਨ ਦੇ ਕੇਸਿਸ ਵੀ ਆ ਰਹੇ ਨੇ, ਰਿਪੋਰਟ ਹੋ ਰਹੇ ਨੇ। ਸਾਰੇ ਮਤਲਬ ਮਿਕਸ ਜੇ ਸਾਡੇ ਕੋਲ ਕੇਸ ਪਿਛਲੇ ਦਿਨਾਂ ਦੇ ਵਿੱਚ OPD 'ਚ ਆ ਰਹੇ ਨੇ।
ਇਹ ਦੱਸਿਓ ਵੀ ਜਿਹੜੇ ਕੇਸ ਇਹ ਸ਼ਹਿਰੀ ਖੇਤਰ ਨਾਲ ਹੀ ਜ਼ਿਆਦਾ ਰਿਲੇਟਡ ਹੁੰਦੇ ਕਿ ਪਿੰਡਾਂ 'ਚੋਂ ਵੀ ਆ ਜਾਂਦੇ? ਕਿਉਂਕਿ ਜਿਹੜਾ ਧੂਏ ਦਾ ਜਾਂ ਆਪਾਂ ਕਹਿ ਦਈਏ ਅੱਗ ਆ ਜਿਹੜੀ, ਉਹ ਪਿੰਡਾਂ 'ਚ ਲਾਈ ਜਾਂਦੀ, ਵੀ ਉਹ ਉਹਨਾਂ ਖੇਤਰਾਂ 'ਚੋਂ ਵੀ ਆਉਂਦੇ ਨੇ ਪੇਸ਼ੈਂਟ?
ਬਹੁਤ ਹੀ ਅੱਛਾ ਕੁਐਸਚਨ ਹੈ। ਸਭ ਤੋਂ ਪਹਿਲਾਂ ਤਾਂ ਇਸ ਕੁਐਸਚਨ ਦੇ ਰਾਹੀਂ ਮੈਂ ਕਿਸਾਨ ਭਰਾਵਾਂ ਨੂੰ ਇਹ ਕਹਿਣਾ ਚਾਹੂੰਗਾ, ਦੇਖੋ ਇਹ ਤਾਂ ਨੋਰਮਲ ਜੀ ਸੁਭਾਵਿਕ ਗੱਲ ਹੈ, ਇੱਕ ਐਗਜ਼ਾਮਪਲ ਦੇ ਕੇ ਸਮਝਾਊਂਗਾ ਵੀ ਜਿੱਥੇ ਵੀ ਅੱਗ ਲੱਗਦੀ ਹੈ, ਸਭ ਤੋਂ ਪਹਿਲਾਂ ਧੂੰਆਂ ਤਾਂ ਉੱਥੇ ਜਾਊਗਾ। ਸਭ ਤੋਂ ਪਹਿਲਾਂ ਤਾਂ ਬੁਰਾ ਅਸਰ ਉੱਥੇ ਹੀ ਹੋਊਗਾ। ਕਿਤੇ ਵੀ ਕੋਈ, ਚਲੋ ਇਹ ਤਾਂ ਪਰਾਲੀ ਨੂੰ ਅੱਗ ਲੱਗੀ, ਵੈਸੇ ਵੀ ਕਿਤੇ ਕਿਤੇ ਅੱਗ ਲੱਗ ਜੇ, ਸਭ ਤੋਂ ਮਾੜਾ ਅਸਰ ਤਾਂ ਜਿੱਥੇ ਅੱਗ ਲੱਗੀ ਹੈ ਉਹਦੇ ਸਰਾਊਂਡਿੰਗ ਦੇ ਵਿੱਚ ਇੱਕ ਦੋ ਘਰਾਂ ਨੂੰ ਹੀ ਹੋਏਗਾ। ਉਹੀ ਚੀਜ਼ ਇੱਥੇ ਹੈ, ਜਦੋਂ ਅੱਗ ਲੱਗੇਗੀ ਪਰਾਲੀ ਦੇ ਧੂੰਏਂ ਨਾਲ, ਤਾਂ ਉਹ ਧੂੰਆਂ ਸਭ ਤੋਂ ਪਹਿਲਾਂ ਕਿਸਾਨ ਭਰਾਵਾਂ ਦੇ ਜਾਂ ਸਾਡੇ ਪੇਂਡੂ ਭਾਈਚਾਰੇ ਦੇ ਲੋਕ ਨੇ, ਉਹਨਾਂ ਦੇ ਘਰਾਂ ਦੇ ਵਿੱਚ ਜਾਏਗਾ। ਗੈਸਿਸ ਉੱਥੇ ਜ਼ਹਿਰੀਲੀ ਗੈਸਾਂ ਉਹਨਾਂ ਦੇ ਘਰਾਂ 'ਚ ਐਂਟਰ ਕਰਨਗੀਆਂ, ਉਹਨਾਂ ਨੂੰ ਸਾਹ ਲੈਣ ਦੀ ਦਿੱਕਤ ਆਏਗੀ, ਉਹਨਾਂ ਦੇ ਬੱਚੇ ਬਿਮਾਰ ਹੋ ਕੇ ਆਉਣਗੇ ਔਰ ਆ ਵੀ ਰਹੇ ਨੇ ਸਾਡੇ ਕੋਲ। ਜ਼ਿਆਦਾਤਰ ਕੇਸ ਸਾਡੇ ਕੋਲ ਪੇਂਡੂ ਇਲਾਕੇ ਦੇ ਵਿੱਚੋਂ ਹੀ ਆ ਰਹੇ ਨੇ, ਜਿਹੜੇ ਬਿਮਾਰ ਹੋ ਕੇ ਬੱਚੇ ਆ ਰਹੇ ਨੇ, ਉਸ ਸੈਂਟਰਾਂ ਤੋਂ ਆ ਰਹੇ ਨੇ ਸਾਡੇ ਕੋਲ ਜਿੱਥੇ ਕਿ ਖੇਤ ਲੱਗਦੇ ਨੇ ਨਾਲ ਜਿਨ੍ਹਾਂ ਦੇ, ਉਹ ਬਿਮਾਰ ਹੋ ਕੇ ਆ ਰਹੇ ਨੇ। ਦਮੇ ਦੇ ਕੇਸ ਉਸ 'ਚ ਆ ਰਹੇ ਨੇ, ਅੱਖਾਂ ਦੀ ਐਲਰਜੀ ਦੇ ਕੇਸਿਸ ਆ ਰਹੇ ਨੇ ਸਾਡੇ ਕੋਲ, ਨੱਕ ਦੇ ਨਜ਼ਲੇ ਦੇ, ਜ਼ੁਕਾਮ ਦੇ, ਨੱਕ ਦੀ ਐਲਰਜੀ ਦੇ ਕੇਸਿਸ ਆ ਰਹੇ ਨੇ, ਇਹ ਸਾਰੇ ਉਸ ਚਮੜੀ ਦੀ ਐਲਰਜੀ ਦੇ ਕੇਸਿਸ ਆ ਰਹੇ, ਸਾਰੇ ਮਿਕਸ ਕੇਸਿਸ ਆ ਰਹੇ ਨੇ। ਔਰ ਮਤਲਬ ਅਰਬਨ ਕੇਸ, ਜਿੱਥੇ ਅਰਬਨ ਲੋਕ ਤਾਂ ਇਹ ਹੁੰਦਾ ਵੀ ਅੰਦਰੋਂ ਇੰਡੋਰ 'ਚ ਬੰਦ ਹੈ, ਆਮ ਖੇਤ ਉਹਨਾਂ ਦੇ ਘਰਾਂ ਨਾਲੋਂ 20, 25, 30 ਕਿਲੋਮੀਟਰ ਦੂਰ ਹੁੰਦੇ ਨੇ, ਅਸਰ ਤਾਂ ਉੱਥੇ ਵੀ ਧੂੰਏਂ ਦਾ ਹੁੰਦਾ, ਲੇਕਿਨ as compare to rural population urban population ਦੇ ਵਿੱਚ ਘੱਟ ਹੁੰਦਾ, ਕਿਉਂਕਿ ਏਅਰ ਕੁਆਲਿਟੀ ਇੰਡੈਕਸ ਜੇ ਦੇਖਿਆ ਜਾਵੇ ਤਾਂ ਪਿੰਡ ਦਾ ਇੱਕ ਏਅਰ ਕੁਆਲਿਟੀ ਇੰਡੈਕਸ ਦੇਖੋ, ਇੱਕ ਸ਼ਹਿਰ ਦਾ ਦੇਖੋ, ਪਿੰਡ ਦਾ ਏਅਰ ਕੁਆਲਿਟੀ ਇੰਡੈਕਸ ਉਹਦੇ ਨਾਲੋਂ ਮਾੜਾ ਹੋਏਗਾ। ਜੋ ਏਅਰ ਕੁਆਲਿਟੀ ਦਾ ਇੰਡੈਕਸ ਹੈ ਉਹ ਜ਼ਿਆਦਾ ਵਧਿਆ ਹੋਇਆ ਪਿੰਡਾਂ ਦੇ ਵਿੱਚ, 400 ਤੋਂ ਪਾਰ ਜਾ ਰਿਹਾ, ਔਰ ਸ਼ਹਿਰਾਂ ਦੇ ਵਿੱਚ as compare to rural area index ਫਿਰ ਵੀ ਕਾਫੀ ਹੱਦ ਤੱਕ ਠੀਕ ਹੈ।
ਹੁਣ ਇਹਨਾਂ ਦੇ ਬਚਾਅ ਦੀ ਗੱਲ ਕੀਤੀ ਜਾਈਏ, ਖਾਸ ਕਰ ਬੱਚਿਆਂ ਦੀ, ਕਿਉਂਕਿ ਤੁਸੀਂ ਬੱਚਿਆਂ ਦੇ ਮਾਹਰ ਹੋ, ਇਸ ਤਰ੍ਹਾਂ ਦੇ ਜਦੋਂ ਅੱਗ ਦੀਆਂ ਜਾਂ ਪਰਾਲੀ ਦੀਆਂ ਜਾਂ ਧੂੰਏਂ ਦੀਆਂ ਘਟਨਾਵਾਂ ਵਾਪਰਦੀਆਂ ਤੇ ਉਹਨਾਂ ਦੇ ਬਚਾਅ ਵਾਸਤੇ ਕੀ ਕੀ ਕਰਨਾ ਚਾਹੀਦਾ?
ਦੇਖੋ, ਬਹੁਤ ਹੀ ਅੱਛਾ ਤੁਹਾਡਾ ਕੁਐਸਚਨ ਹੈ। ਬਚਾਅ ਵਾਸਤੇ ਸਭ ਤੋਂ ਪਹਿਲਾਂ ਤਾਂ ਕਿਸਾਨ ਭਰਾਵਾਂ ਨੂੰ ਰਿਕੁਐਸਟ ਹੈ ਕਿ ਪਰਾਲੀ ਨੂੰ ਅੱਗ ਹੀ ਨਾ ਲਾਈ ਜਾਵੇ, ਕਿਉਂਕਿ ਸਭ ਤੋਂ ਜ਼ਿਆਦਾ ਮਾੜਾ ਅਸਰ ਉਹਨਾਂ ਦੇ ਆਪ ਭਾਈਚਾਰੇ ਦੇ ਅਤੇ ਆਪਣੇ ਬੱਚਿਆਂ 'ਤੇ ਹੀ ਪੈ ਰਿਹਾ। ਸੈਕਿੰਡ, ਚਲੋ ਅੱਗ ਲਾ ਤੀ ਤਾਂ ਹੁਣ ਲੋਕਾਂ ਨੂੰ ਬਚਣ ਦੇ ਉਪਾਅ ਤਾਂ ਦੇਖੋ ਆਪਾਂ ਦੱਸਣੇ ਹੀ ਹੈ। ਸਭ ਤੋਂ ਪਹਿਲਾਂ ਉਹਦੇ 'ਚ ਉਪਾਅ ਇਹੀ ਹੈ ਕਿ ਮੂੰਹ 'ਤੇ ਮਾਸਕ, ਫੇਸ 'ਤੇ ਮਾਸਕ ਲੈ ਕੇ ਜਾਇਆ ਜਾਵੇ, ਮੂੰਹ 'ਤੇ ਕੱਪੜਾ ਮੂੰਹ ਢੱਕ ਕੇ ਜਾਇਆ ਜਾਵੇ, ਅੱਖਾਂ 'ਤੇ ਗੋਗਲਸ ਲਗਾਏ ਜਾਣ ਤਾਂ ਕਿ ਅੱਖਾਂ 'ਚ ਵੀ ਧੂੰਆਂ ਐਂਟਰ ਕਰਦਾ। ਥਰਡਲੀ ਇਹਦੇ ਵਿੱਚ ਇਹ ਹੈ ਕਿ ਸਿਰ 'ਤੇ ਵੀ ਕੱਪੜਾ, ਸਿਰ 'ਤੇ ਵੀ ਕੈਪ ਲੈ ਕੇ ਜਾਈ ਜਾਵੇ। ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਬੱਚਿਆਂ ਨੂੰ ਨਾ ਹੀ ਕੱਢਿਆ ਜਾਵੇ ਬਾਹਰ, ਜੇ ਕੱਢਣਾ ਵੀ ਹੈ ਤਾਂ ਉਹਨੂੰ ਫੋਰ ਵੀਲਰ ਦੇ ਵਿੱਚ, ਬੰਦ ਵਹੀਕਲਸ ਦੇ ਵਿੱਚ ਬਾਹਰ ਲੈ ਕੇ ਜਾਇਆ ਜਾਵੇ। ਬਾਕੀ ਸਭ ਤੋਂ ਐਂਡ ਵਾਲਾ ਪੁਆਇੰਟ ਹੈ ਕਿ ਇਮਿਊਨਿਟੀ ਰੇਜ਼ ਕਰਨ ਵਾਸਤੇ ਬੱਚਿਆਂ ਨੂੰ ਹਰੀ ਸਬਜ਼ੀਆਂ ਅਤੇ ਗਰੀਨ ਵੈਜੀਟੇਬਲ ਅਤੇ ਫਰੂਟਸ ਦਾ ਇਸਤੇਮਾਲ ਅਤੇ ਲਿਕੁਇਡ ਤਰਲ ਪਦਾਰਥਾਂ ਦਾ ਇਸਤੇਮਾਲ ਵਧਾ ਦੇਣਾ ਚਾਹੀਦਾ। ਇਹ ਸਾਰੇ ਉਪਰਾਲੇ ਕਰਕੇ ਉਹਦਾ ਬਿਮਾਰ ਹੋਣ ਦੀ ਚਾਂਸਿਸ ਇੱਕ ਆਮ ਬੱਚੇ ਨਾਲੋਂ ਘੱਟ ਜਾਂਦੇ ਨੇ ਕਾਫੀ ਜ਼ਿਆਦਾ।
ਇਹ ਵੀ ਦੇਖਣ 'ਚ ਆਇਆ ਵੀ ਜਦੋਂ ਕੋਈ ਬੱਚਾ ਘਰੇ ਬਿਮਾਰ ਹੋ ਜਾਂਦਾ ਜਾਂ ਆਮ ਇਨਸਾਨ ਵੀ ਬਿਮਾਰ ਹੋ ਜਾਂਦਾ, ਆਪ ਹੀ ਬੰਦਾ ਡਾਕਟਰ ਬਣਨ ਦੀ ਕੋਸ਼ਿਸ਼ ਕਰਦਾ, ਮੈਡੀਕਲ ਤੋਂ ਫਲਾਨੀ ਦਵਾਈ ਲੈ ਲਈਏ ਜੀ, ਫਲਾਨੀ ਦਵਾਈ ਲੈ, ਇਹ ਕੀ ਠੀਕ ਹੈ ਜਾਂ ਕੀ ਕਰਨਾ ਚਾਹੀਦਾ?
ਨਹੀਂ, ਇਹ ਬਿਲਕੁਲ ਠੀਕ ਹੈ ਜੀ। ਆਮ ਤੌਰ 'ਤੇ ਬੱਚਿਆਂ ਦੇ ਵਿੱਚ ਤਾਂ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਅੰਗਰੇਜ਼ੀ ਦੇ ਵਿੱਚ ਕਹਾਵਤ ਹੈ ਜੀ, "Little knowledge is dangerous thing", ਹੈ ਨਾ, ਨੀਮ ਹਕੀਮ ਖਤਰਾ ਜਾਨ, ਕਿਉਂਕਿ ਬੱਚਿਆਂ ਦੇ ਵਿੱਚ ਡੋਜ਼ਾਂ ਹੀ ਅੱਡ ਹੁੰਦੀਆਂ ਨੇ। ਇੱਕ ਅਡਲਟ ਦੇ ਵਿੱਚ ਤਾਂ ਫਿਰ ਵੀ ਕੋਈ RMP doctor, MBBS doctor ਜਾਂ ਪਿੰਡ ਦੇ ਵਿੱਚ ਕੋਈ ਡਾਕਟਰ ਬੈਠਾ ਉਹ ਦੇ ਦੇਗਾ।
ਬੱਚਿਆਂ ਦੀ ਡੋਜ਼ਾਂ ਪਰ ਕਿਲੋਗ੍ਰਾਮ ਬੋਡੀ weight ਦੇ ਹਿਸਾਬ ਨਾਲ ਹੁੰਦੀਆਂ। 10 ਕਿੱਲੋ ਦੇ ਬੱਚੇ ਦੀ ਡੋਜ਼ ਹੋਰ ਹੈ, 11 ਕਿੱਲੋ ਦੀ ਹੋਰ ਹੈ, 12 ਕਿੱਲੋ ਦੀ ਹੋਰ ਹੈ। ਤਾਂ ਇਹ ਬਿਲਕੁਲ ਖਤਰਾ ਨਹੀਂ ਲੈਣਾ ਚਾਹੀਦਾ ਕਿ ਬੱਚੇ ਨੂੰ ਕੋਈ ਵੀ ਦਵਾਈ ਆਪਣੇ ਲੈਵਲ 'ਤੇ ਦੇ ਦਿੱਤੀ ਜਾਵੇ। ਉਹਦੇ ਬੜੇ ਹੀ ਗੰਭੀਰ ਰਿਜ਼ਲਟ ਜਾਂ ਗੰਭੀਰ ਸਿੱਟੇ ਹੋ ਸਕਦੇ ਨੇ। ਜਿੱਥੇ ਵੀ ਕੋਈ ਬੱਚਾ ਤੁਹਾਨੂੰ ਬਿਮਾਰ ਦਿਖਦਾ ਹੈ, ਕੋਈ ਸਾਹ ਲੈਣ 'ਚ ਦਿੱਕਤ ਹੈ ਜਾਂ ਕੋਈ ਉਹਨੂੰ ਅਸਥਮੇ ਦਾ ਅਟੈਕ ਹੈ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਪਰਾਲੀ ਦੇ ਧੂਏ ਨਾਲ ਸੰਬੰਧਿਤ ਕੋਈ ਦਿੱਕਤ ਹੈ, ਉਹਨੂੰ ਤੁਰੰਤ ਬੱਚਿਆਂ ਦੇ ਨੇੜੇ ਹਸਪਤਾਲ ਦੇ, ਚਾਹੇ ਸਰਕਾਰੀ ਹਸਪਤਾਲ ਹੈ, ਈਵਨ ਕੋਈ ਜੇ ਪ੍ਰਾਈਵੇਟ ਵੀ ਹਸਪਤਾਲ, ਉੱਥੇ ਆਯੁਸ਼ਮਾਨ ਦਾ ਕਾਰਡ ਚੱਲਦਾ ਹੈ, ਆਯੁਸ਼ਮਾਨ ਇੰਪੈਨਲਡ ਹੋਸਪਿਟਲ ਹੈ, ਉੱਥੇ ਤੁਰੰਤ ਹੀ ਲੈ ਕੇ ਜਾਣਾ ਚਾਹੀਦਾ।
ਹੋਰ ਵੀ ਡਾਕਟਰ ਸਾਹਿਬ ਨਾਲ ਤੁਹਾਡੇ ਗੱਲ ਜੁੜਦੀ ਆ, ਦੇਖਣ ਚ ਆਇਆ ਵੀ ਦਵਾਈ ਲੈਣ ਵਾਲਾ ਪੇਸ਼ੈਂਟ ਜਾਂ ਉਹਦਾ ਪਰਿਵਾਰ ਇਹ ਸੋਚਦਾ ਵੀ ਫਟਾਫਟ ਦਵਾਈ ਖਾਧੀ ਆ ਤੇ ਨਾਲ ਦੀ ਨਾਲ ਠੀਕ ਹੋਣਾ ਚਾਹੀਦਾ, ਨਹੀਂ ਡਾਕਟਰ ਬਦਲ ਲੈਂਦੇ ਆ, ਕਹਿੰਦੇ ਜੀ ਨਹੀਂ ਇਹ ਡਾਕਟਰ ਠੀਕ ਨਹੀਂ, ਦੂਜੇ ਕੋਲੇ ਚੱਲਦੇ ਆ।
ਦੇਖੋ, ਉਹਦੇ ਵਿੱਚ ਬਹੁਤ ਹੀ ਅੱਛਾ ਕੁਐਸਚਨ ਹੈ। ਦੇਖੋ, ਆਮ ਵਾਇਰਲ ਫੀਵਰ ਹੁੰਦਾ, ਜਿਵੇਂ ਆਮ ਡੇਂਗੂ ਦਾ ਬੁਖਾਰ ਕਹਿ ਲਓ ਜਾਂ ਆਮ ਸਿੰਪਲ ਵਾਇਰਲ ਕਹਿ ਲਓ, ਜਿਵੇਂ ਖਾਂਸੀ, ਜ਼ੁਕਾਮ, ਨਜ਼ਲੇ ਦਾ, 5 ਤੋਂ 7 ਦਿਨ ਲੈਂਦਾ ਠੀਕ ਹੋਣ 'ਤੇ, ਹੈ ਨਾ। ਉਹਦੇ ਵਿੱਚ ਆਮ ਦੇਖਣ 'ਚ ਕੀ ਆਉਂਦਾ ਕਿ ਪਹਿਲੇ ਦਿਨ ਆਪਾਂ ਤਾਂ ਜਾਂਦੇ ਨਹੀਂ ਆਮ ਲੋਕਲ ਡਾਕਟਰ ਤੋਂ। ਥੋੜ੍ਹੀ ਜਿਹੀ ਸਟੋਰੀ ਸੁਣਾਊਂਗਾ, ਇਹਦੇ ਨਾਲ ਸੰਬੰਧਿਤ ਮੇਰੇ ਕੋਲ ਕੇਸ ਆਉਂਦੇ ਨੇ, ਜਿਵੇਂ ਕਿ ਇੱਕ RMP doctor ਤੋਂ ਪਹਿਲੇ ਦਿਨ ਬਿਮਾਰ ਹੋਇਆ ਬੱਚਾ, RMP doctor ਤੋਂ ਲੈ ਲਈ ਜਾਂ ਕਿਸੇ ਨੇੜੇ ਦੇ ਡਾਕਟਰ ਤੋਂ ਲੈ ਲਈ ਜਾਂ ਕਿਸੇ ਦਵਾਈਆਂ ਦੀ ਦੁਕਾਨ ਤੋਂ ਲੈ ਲਈ। ਦੂਜੇ ਦਿਨ ਠੀਕ ਨਹੀਂ ਹੋਇਆ, ਬਿਮਾਰ ਜ਼ਿਆਦਾ ਵੱਧ ਗਿਆ, ਫਿਰ ਉਹਨੂੰ ਡਾਕਟਰ ਇੱਕ ਕੋਲੇ ਲੈ ਜਾਂਦੇ ਆ, ਬੱਚਿਆਂ ਦੇ ਡਾਕਟਰ ਕੋਲੇ, ਪ੍ਰਾਈਵੇਟ ਡਾਕਟਰ ਕੋਲ ਲੈ ਗਏ। ਫਿਰ ਉਹ ਠੀਕ ਨਹੀਂ ਹੋਇਆ, ਫਿਰ ਦੂਜੇ ਡਾਕਟਰ ਪ੍ਰਾਈਵੇਟ ਕੋਲ ਲੈ ਗਏ। 3-4 ਦਿਨ ਲੰਘ ਗਏ, ਚੌਥੇ ਪੰਜਵੇਂ ਦਿਨ ਸਾਡੇ ਕੋਲ ਸਰਕਾਰੀ ਹਸਪਤਾਲ ਜਾਂਦੇ ਨੇ। ਤਾਂ ਫਿਰ ਅਸੀਂ ਉਹ ਕੇਸ ਇੰਨਾ ਕੁ ਵਿਗੜ ਕੇ ਆਇਆ ਹੁੰਦਾ ਕਿ ਕਈ ਵਾਰ ਸਾਨੂੰ ਵੀ ਉਹਦੇ ਟੈਸਟ ਜ਼ਿਆਦਾ ਕਰਵਾਉਣੇ ਪੈਂਦੇ ਨੇ, ਬੱਚੇ ਨੂੰ ਦਾਖਲ ਵੀ ਕਰਨਾ ਪੈਂਦਾ ਅਤੇ ਸਾਨੂੰ ਬੜਾ ਹੀ ਮਹਿਸੂਸ ਹੁੰਦਾ ਵੀ ਇਹ ਤਿੰਨ ਚਾਰ ਥਾਂ ਤੋਂ ਜਾ ਕੇ ਆਇਆ, ਇਹ ਖਰਾਬ ਹੋ ਕੇ ਕੇਸ ਆਇਆ। ਉਹਦੇ ਵਿੱਚ ਕਈ ਵਾਰ ਹੁੰਦਾ ਕਿ ਪ੍ਰਾਈਵੇਟ ਡਾਕਟਰਸ ਦੇ ਨਾਲ ਆਪਣਾ ਆਪਣਾ ਸਿਸਟਮ ਹੈ ਉਹਨਾਂ ਦੇ, ਦੇਖੋ ਚੈੱਕ ਕਰਨ ਦਾ, ਠੀਕ ਹੈ। ਕਈ ਉਹ ਹੋ ਸਕਦਾ ਕਿ ਉਸ ਉਹ ਤਰੀਕੇ ਨਾਲ ਇਲਾਜ ਕਰਦੇ ਨੇ ਕਿ ਅਸੀਂ ਸਰਕਾਰ ਦੀ ਗਾਈਡਲਾਈਨਸ ਦੇ ਮੁਤਾਬਿਕ ਇਲਾਜ ਕਰਨਾ। ਉਹ ਥੋੜ੍ਹਾ ਟਰੀਟਮੈਂਟ ਦਾ ਫਰਕ ਤਾਂ ਹਰ ਡਾਕਟਰ ਦੇ ਵੀ ਹੁੰਦਾ ਅਤੇ ਇੰਸਟੀਚਿਊਟ ਦਾ ਵੀ ਆਪਣਾ ਆਪਣਾ ਫਰਕ ਹੁੰਦਾ। ਤਾਂ ਅਸੀਂ ਤਾਂ ਕੋਸ਼ਿਸ਼ ਕਰਦੇ ਹਾਂ ਵੀ ਜੋ ਸਰਕਾਰ ਦੀ ਗਾਈਡਲਾਈਨਸ ਹੈ ਉਹਦੇ ਮੁਤਾਬਿਕ ਇਲਾਜ ਕੀਤਾ ਜਾਵੇ। ਲੇਕਿਨ ਜੋ ਤੁਹਾਡਾ ਕੁਐਸਚਨ ਸੀ ਕਿ ਡਾਕਟਰ ਬਦਲਣ ਦਾ, ਉਹ ਵੀ ਘਾਤਕ ਸਿੱਧ ਹੁੰਦਾ। ਵਾਰ ਵਾਰ ਦਵਾਈ ਬਦਲਣ ਨਾਲ ਵਾਰ ਵਾਰ ਮਿਹਦੇ 'ਤੇ, ਲੀਵਰ 'ਤੇ ਸਾਈਡ ਇਫੈਕਟ ਹੁੰਦੇ ਨੇ। ਜੋ ਦਵਾਈ ਚੇਂਜ, ਐਂਟੀਬਾਇਓਟਿਕ ਵੀ ਚੇਂਜ ਹੁੰਦੀ ਹੈ, ਉਹਦੀ ਰਜਿਸਟੈਂਸ ਆ ਜਾਂਦੀ ਬੋਡੀ 'ਤੇ, ਉਹ ਦਵਾਈ ਦੁਬਾਰਾ ਅਸਰ ਨਹੀਂ ਕਰਦੀ। ਤਾਂ ਸਾਨੂੰ ਟਰੀਟਮੈਂਟ ਜਿਹੜਾ ਜਿਹੜਾ ਡਾਕਟਰ ਐਂਡ 'ਚ ਟਰੀਟਮੈਂਟ ਕਰੇਗਾ, ਉਹਦੇ ਲਈ ਬਹੁਤ ਵੱਡੀ ਪ੍ਰੋਬਲਮ ਖੜ੍ਹੀ ਹੋ ਜਾਂਦੀ ਹੈ ਵੀ 4-5 ਦਿਨ ਤਾਂ ਇਹਨਾਂ ਨੇ ਖਰਾਬ ਹੀ ਕੀਤੇ ਨੇ, ਹੁਣ ਇਲਾਜ ਬੱਚੇ ਦਾ ਕਰਨ ਵਾਸਤੇ ਬੱਚੇ ਨੂੰ ਦਾਖਲ ਕਰਨਾ ਪੈ ਰਿਹਾ ਜਾਂ ਕੋਈ ਇਹੋ ਜਿਹੇ ਟੈਸਟ ਵੀ ਕਰਾਉਣੇ ਪੈਂਦੇ ਜਿਹੜੀ ਕਿ ਆਮ ਪਹਿਲੇ ਦੂਜੇ ਦਿਨ 'ਤੇ ਲੋੜ ਨਹੀਂ ਹੁੰਦੀ ਟੈਸਟ ਕਰਵਾਉਣ ਦੀ, ਉਹ ਪੰਜਵੇਂ ਛੇਵੇਂ ਦਿਨ 'ਤੇ ਸਾਨੂੰ ਕਰਵਾਉਣੇ ਪੈਂਦੇ ਨੇ। ਕਈ ਵਾਰ ਨਹੀਂ ਸੰਭਲਦਾ ਕੇਸ ਤਾਂ ਸਾਨੂੰ ਮੈਡੀਕਲ ਕਾਲਜ ਦੇ ਵਿੱਚ ਜਾਂ ਏਮਸ ਜੋ ਬਠਿੰਡਾ ਜਾਂ ਕਿਤੇ ਹੋਰ ਉਚੇਰੇ ਅਦਾਰੇ ਦੇ ਵਿੱਚ ਰੈਫਰ ਵੀ ਕਰਨਾ ਪੈਂਦਾ ਬੱਚਾ।
ਸੋ ਇਹ ਸਨ ਡਾਕਟਰ ਰਵੀਕਾਂਤ ਗੁਪਤਾ ਜੀ, ਜਿਹੜੇ ਬੱਚਿਆਂ ਦੇ ਮਾਹਰ ਨੇ। ਇਹਨਾਂ ਨੇ ਖਾਸ ਕਰ ਬੱਚਿਆਂ ਬਾਰੇ ਵੀ ਦੱਸਿਆ ਵੀ ਜਿਹੜੀ ਧੂਏ ਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਗੰਭੀਰ ਬਿਮਾਰੀਆਂ ਲੱਗਦੀਆਂ, ਕਿਉਂਕਿ ਧੂਏ ਦੇ ਵਿੱਚ ਖਾਸ ਕਰ ਪਰਾਲੀ ਦੇ ਵਿੱਚ ਬਹੁਤ ਸਾਰੀਆਂ ਜ਼ਹਿਰੀਲੀਆਂ ਗੈਸਾਂ ਹੁੰਦੀਆਂ। ਉਹਨਾਂ ਨੇ ਕਿਸਾਨਾਂ ਨੂੰ ਵੀ ਬੇਨਤੀ ਕੀਤੀ ਵੀ ਇਹਨੂੰ ਅੱਗ ਨਾ ਲਾਈ ਜਾਵੇ, ਕਿਉਂਕਿ ਇਹ ਜਿੱਥੇ ਅੱਗ ਲੱਗਦੀ ਆ ਸਭ ਤੋਂ ਪਹਿਲਾਂ ਅਸਰ ਉੱਥੇ ਹੀ ਹੁੰਦਾ। ਦੂਸਰੇ ਪਾਸੇ ਉਹਨਾਂ ਨੇ ਬਚਾਅ ਵਾਸਤੇ ਵੀ ਬਹੁਤ ਸਾਰੇ ਤਰੀਕੇ ਦੱਸੇ ਆ ਵੀ ਵੱਖ-ਵੱਖ ਤਰ੍ਹਾਂ ਦੇ ਬਚਾਅ ਕਰਨੇ ਚਾਹੀਦੇ ਆ ਤੇ ਡਾਕਟਰ ਦੀ ਜਿਹੜੀ ਸਲਾਹ ਐਕਸਪਰਟ ਡਾਕਟਰ ਦੀ ਹੀ ਲੈਣੀ ਚਾਹੀਦੀ ਹੈ, ਕਿਉਂਕਿ ਕਈ ਵਾਰੀ ਵੇਖਿਆ ਵੀ ਆਪਾਂ ਉਸ ਤਰ੍ਹਾਂ ਦੇ ਡਾਕਟਰ ਤੋਂ ਦਵਾਈ ਲੈ ਲੈਂਦੇ ਹਾਂ ਜਿਹਨੂੰ ਉਨੀ ਜਾਣਕਾਰੀ ਨਹੀਂ ਹੁੰਦੀ ਜਿੰਨੀ ਕਿ ਹੋਣੀ ਚਾਹੀਦੀ ਹੈ। ਫਿਰ ਜਦੋਂ ਕੇਸ ਵਿਗੜ ਜਾਂਦਾ, ਫਿਰ ਉਹ ਆਮ ਜਦੋਂ ਲਾਸਟ ਡਾਕਟਰ ਕੋਲ, ਐਕਸਪਰਟ ਕੋਲੇ ਵੀ ਜਾਂਦੇ ਹਾਂ, ਉਦੋਂ ਉਹਦੇ ਲਈ ਬਹੁਤ ਵੱਡੀ ਸਮੱਸਿਆ ਹੋ ਜਾਂਦੀ ਹੈ। ਸੋ ਪਰਾਲੀ ਦੇ ਧੂੰਏਂ ਲਈ ਆਪਾਂ ਨੂੰ ਕਿਸ ਕਿਸ ਤਰ੍ਹਾਂ ਦੇ ਬਚਾਅ ਕਰਨੇ ਆ, ਡਾਕਟਰ ਰਵੀਕਾਂਤ ਗੁਪਤਾ ਜੀ ਨਾਲ ਗੱਲਬਾਤ ਹੋਈ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।